ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ 24x7 Punjab. ਫਿਰੋਜ਼ਪੁਰ 'ਚ ਰੱਖੜੀ ਤੋਂ ਪਹਿਲਾਂ ਵਾਪਰਿਆ ਵੱਡਾ ਹਾਦਸਾ। ਐਕਸੀਡੈਂਟ 'ਚ ਦੋ ਭੈਣਾਂ ਦੇ ਇਕਲੌਤੇ ਭਰਾ ਦੀ ਹੋਈ ਮੌਤ। ਫਿਰੋਜ਼ਪੁਰ ਅੰਦਰ ਲਗਾਤਾਰ ਸੜਕੀ ਹਾਦਸੇ ਵਾਪਰ ਰਹੇ ਹਨ। ਤਾਜ਼ੀ ਘਟਨਾ ਫਿਰੋਜ਼ਪੁਰ ਦੇ ਕਸਬਾ ਮੱਲਾਵਾਲਾ ਵਿਖੇ ਵਾਪਰੀ ਹੈ, ਜਿੱਥੇ ਮੋਟਰਸਾਈਕਲ ਅਤੇ ਕਾਰ ਵਿਚਕਾਰ ਹੋਈ ਭਿਆਨਕ ਟੱਕਰ ਦੌਰਾਨ ਰੱਖੜੀ ਤੋਂ ਪਹਿਲਾਂ ਦੋ ਭੈਣਾਂ ਦਾ ਇਕਲੌਤਾ ਭਰਾ ਅਤੇ ਦੋ ਭੈਣਾਂ ਦੀ ਇੱਕ ਭੈਣ ਦੀ ਮੌਤ ਹੋ ਗਈ। ਇਸ ਹਾਦਸੇ ਸੰਬੰਧੀ ਜਾਣਕਾਰੀ ਦਿੰਦਿਆਂ ਰਿਸ਼ਤੇਦਾਰਾਂ ਨੇ ਦੱਸਿਆ ਹੈ ਕਿ ਲੜਕੇ ਦੀ ਮਾਂ ਬਠਿੰਡਾ ਵਿਖੇ ਹਸਪਤਾਲ ਵਿੱਚ ਦਾਖਲ ਸੀ, ਜਿਸ ਦਾ ਪਤਾ ਲੈ ਕੇ ਰਿਸ਼ਤੇਦਾਰੀ ਵਿੱਚ ਲੱਗਦੇ ਦੋ ਭੈਣ ਭਰਾ ਰਾਜਵੀਰ ਕੌਰ 22 ਸਾਲ ਅਤੇ ਗੁਰਵਿੰਦਰ ਸਿੰਘ 28 ਸਾਲ, ਜੋ ਪਿੰਡ ਵਾਪਸ ਆ ਰਹੇ ਸਨ ਕਿ ਰਾਸਤੇ ਵਿੱਚ ਇੱਕ ਕਾਰ ਨੇ ਉਹਨਾਂ ਦੇ ਮੋਟਰਸਾਈਕਲ ਨੂੰ ਜ਼ਬਰਦਸਤ ਟੱਕਰ ਮਾਰ ਦਿੱਤੀ, ਜਿਸ ਦੌਰਾਨ ਦੋਨਾਂ ਦੀ ਮੌਕੇ ਤੇ ਮੌਤ ਹੋ ਗਈ। ਉਹਨਾਂ ਨੇ ਦੱਸਿਆ ਕਿ ਮ੍ਰਿਤਕ ਲੜਕਾ ਦੋ ਭੈਣਾਂ ਦਾ ਇਕਲੌਤਾ ਭਰਾ ਸੀ ਅਤੇ ਲੜਕੀ ਦੋ ਭੈਣਾਂ ਦੀ ਇੱਕ ਭੈਣ, ਜਿਨ੍ਹਾਂ ਦੀ ਮੌਤ ਹੋ ਚੁੱਕੀ ਹੈ। ਉਹਨਾਂ ਨੇ ਮੰਗ ਕੀਤੀ ਹੈ ਕਿ ਗੱਡੀ ਚਾਲਕ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਕਿਉਂਕਿ ਦੋਨੇ ਘਰ ਖਤਮ ਹੋ ਚੁੱਕੇ ਹਨ। ਲੜਕੀ ਦੇ ਪਿਤਾ ਦੀ ਤਾਂ ਪਹਿਲਾਂ ਹੀ ਮੌਤ ਹੋ ਚੁੱਕੀ ਸੀ ਅਤੇ ਦੋਨੇ ਗਰੀਬ ਪਰਿਵਾਰ ਸਨ। ਉੱਥੇ ਹੀ ਮੌਕੇ ਤੇ ਪਹੁੰਚੇ ਥਾਣਾ ਮੁਖੀ ਅਤੇ ਪਰਿਵਾਰ ਵਿਚਕਾਰ ਮਾਹੌਲ ਉਸ ਸਮੇਂ ਗਰਮਾ ਗਿਆ ਜਦ ਪਰਿਵਾਰ ਨੇ ਕਾਰ ਚਾਲਕ ਤੇ ਜਲਦ ਕਾਰਵਾਈ ਕਰਨ ਨੂੰ ਨਸ਼ਾ ਤਸਕਰੀ ਦੇ ਆਰੋਪ ਲਗਾ ਦਿੱਤੇ ਅਤੇ ਪਰਿਵਾਰ ਅਤੇ ਥਾਣਾ ਮੁਖੀ ਵਿਚਕਾਰ ਬਹਿਸਬਾਜ਼ੀ ਸ਼ੁਰੂ ਹੋ ਗਈ। ਅਖੀਰ ਥਾਣਾ ਮੁਖੀ ਨੂੰ ਪਰਿਵਾਰ ਨੂੰ ਵਿਸ਼ਵਾਸ ਦਿਵਾਉਣ ਲਈ ਪੁੱਤ ਦੀ ਸਹੁੰ ਖਾਣੀ ਪਈ। ਉਧਰ ਇਹ ਘਟਨਾ ਨੂੰ ਲੈ ਕੇ ਜਦੋਂ ਪੁਲਿਸ ਨਾਲ ਗੱਲਬਾਤ ਕੀਤੀ ਗਈ ਤਾਂ ਜਾਣਕਾਰੀ ਦਿੰਦਿਆਂ ਐਸਆਈ ਕਰਨੈਲ ਸਿੰਘ ਨੇ ਕਿਹਾ ਹੈ ਕਿ ਕਾਰ ਚਾਲਕ ਦਾ ਪਤਾ ਲੱਗ ਗਿਆ ਹੈ, ਜਿਸ ਦੇ ਖਿਲਾਫ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕੀਤੀ ਜਾ ਰਹੀ ਹੈ।
ਐਕਸੀਡੈਂਟ ਹੀ ਹੋਇਆ ਤਾਂ।
ਐਕਸੀਡੈਂਟ ਹੋਇਆ?
ਹਾਂਜੀ।
ਤਾਂ ਕਿਸ ਤਰ੍ਹਾਂ ਐਕਸੀਡੈਂਟ ਹੋਇਆ?
ਇਹ ਉਹ ਮਹੂ ਵੱਲੋਂ ਆਉਂਦੇ ਸੀਗੇ, ਇੱਧਰੋਂ ਗੱਡੀ ਜਾਂਦੀ ਸੀ।
ਜਿਹਦੀ ਲੜਕੀ ਦੀ ਡੈਥ ਹੋਈ ਹੈ, ਉਹ ਤੁਹਾਡੀ ਕੀ ਲੱਗਦੀ ਸੀ?
ਭਤੀਜੀ ਸੀ।
ਭਤੀਜੀ ਸੀ?
ਹਾਂਜੀ।
ਕਿੰਨੇ ਭੈਣ ਭਰਾ ਸੀ?
ਉਹ ਤਿੰਨ ਭੈਣਾਂ ਹੀ ਆ।
ਤਿੰਨ ਭੈਣ ਭਰਾ?
ਹਾਂਜੀ, ਨਹੀਂ, ਤਿੰਨ ਕੁੜੀਆਂ ਹੀ ਆ।
ਤਿੰਨ ਕੁੜੀਆਂ ਹੀ।
ਹਾਂਜੀ, ਭੈਣਾਂ ਹੀ ਆ ਤਿੰਨ।
ਠੀਕ। ਤਾਂ ਕਿੱਥੋਂ ਦੇ ਰਹਿਣ ਵਾਲਾ ਸੀ?
ਸਾਬੂ ਵੱਲੋਂ ਹੀ ਆ ਖਾਸ।
ਨਹੀਂ ਹੋਗਾ।
ਹਾਂਜੀ।
ਤਾਂ ਕੋਈ ਪਤਾ ਲੱਗਾ ਗੱਡੀ ਵਾਲੇ ਦਾ ਕੌਣ ਸੀਗਾ?
ਹਾਂਜੀ, ਗੱਡੀ ਵਾਲਾ ਪਤਾ ਲੱਗ ਗਿਆ ਕਹਿੰਦੇ।
ਠੀਕ ਹੈ।
ਹਾਂਜੀ।
ਘਟਨਾ ਜੀ, ਮੁੰਡਾ ਗੁਰਵਿੰਦਰ ਸਿੰਘ ਸੀ, ਇਹਦੀ ਮੰਮੀ ਬਠਿੰਡੇ ਦਾਖਲ ਸੀਗੀ ਜੀ। ਆਪਰੇਸ਼ਨ ਹੋਇਆ ਸੀਗਾ ਤੇ ਉੱਥੇ ਮਹੀਨੇ ਦੇ ਕਰੀਬ ਸੀਗੇ, ਰਹਿੰਦੇ ਸੀਗੇ। ਉੱਥੋਂ ਅਸੀਂ ਪਹਿਲਾਂ ਮਤਲਬ ਕਿ ਸਵੇਰੇ 3 ਵਜੇ ਤੁਰੇ ਉੱਥੇ ਬਠਿੰਡੇ ਦੀ। ਇਹ ਬਾਅਦ ਚ ਤੁਰੇ ਆ, ਨਾਲ ਇਹਦੇ ਮਾਸੀ ਦੀ ਗੁੜੀਆ ਸੀਗੀ ਜੀ। ਤੇ ਜੀਰੇ ਮੋਟਰਸਾਈਕਲ ਡੱਕਦੇ ਸੀ ਤੇ ਉੱਥੋਂ ਬੱਸ ਤੇ ਚੜ੍ਹਦੇ ਸੀਗੇ ਜੀ। ਇਹ ਕਹਿੰਦੇ ਚੱਲ ਨਾਲੇ ਤਾਂ ਕੱਪੜੇ ਲੀੜੇ ਲੈ ਆਉਣੇ, ਨਾਲੇ ਪਿੰਡ ਗੇੜਾ ਮਾਰ ਆਉਣੇ ਜੀ, ਮਾਲ ਡੰਗਰ ਦੇਖ ਆਵਾਂਗੇ ਜੀ। ਇਹ ਜੀਰਿਓਂ ਵਾਇਆ ਜਿਹੜਾ ਨਾ ਮੱਲਾਂ ਵਾਲਾ, ਇਹ ਰੋਡ ਬਹੁਤ ਖਰਾਬ ਆ ਜੀ। ਸਾਡੇ ਫਿਰ ਜੀਰਿਓਂ ਮਖੂ ਹੋ ਗਏ ਤੇ ਮਖੂ ਤੋਂ ਮੱਲਾਂ ਵਾਲਾ ਆਮ ਜਨਤਾ ਆਉਂਦੀ ਆ ਜੀ। ਜਦੋਂ ਮਖੂ ਤੋਂ ਦੂਜਾ ਸੁਧਾਰੇ ਦੇ ਕਰੀਬ ਆਏ ਨਾ ਜੀ, ਇਧਰੋਂ ਆ ਰਹੇ ਸੀਗੇ ਤੇ ਮੱਲਾਂ ਵਾਲੇ ਵੱਲੋਂ ਗੱਡੀ ਜਾਂਦੀ ਸੀ i20 ਜੀ। ਕਰਨੈਲ ਸਿੰਘ ਦਾ ਮੁੰਡਾ ਦੱਸਦੇ ਭੋਲਾ ਭੋਲਾ ਜੀ। ਇਹ 120 ਦੇ ਕਰੀਬ ਜਿੰਨਾ ਲੋਕਾਂ ਨੇ ਦੇਖਿਆ ਮੌਕੇ ਤੇ ਜੀ, ਦੂਜੇ ਪਾਸੇ ਜਾ ਕੇ ਓਵਰਟੇਕ ਕਰਕੇ ਮੰਨ ਲਓ ਕਿ ਗੱਡੀ ਮਾਰੀ ਹੈ ਜੀ। ਤੇ ਗੁੜੀਆ ਦੀ ਤਾਂ ਮੌਕੇ ਤੇ ਮੌਤ ਹੋ ਗਈ ਹੈ ਜੀ। ਤੇ ਮੁੰਡੇ ਨੂੰ ਜਿਹੜੇ ਲੱਗ ਕੇ ਹਸਪਤਾਲ ਲੈ ਕੇ ਗਏ ਆ ਤੇ ਉੱਥੇ ਜਾ ਕੇ ਉਹ ਵੀ ਮੰਨ ਲਓ ਕਿ ਪੂਰਾ ਹੋ ਗਿਆ ਜੀ।
ਗੱਡੀ ਵਾਲਾ ਕੀ ਮੌਕੇ ਤੇ ਫਿਰ ਲੈ ਕੇ ਗਿਆ ਜਾਂ ਫਰਾਰ ਹੋ ਗਿਆ?
ਅਸੀਂ ਤਾਂ ਬਾਅਦ 'ਚ ਮੰਨ ਲਓ ਗਏ, ਗੱਡੀ ਉੱਥੇ, ਬਾਕੀ ਉਹ ਨਹੀਂ ਮੰਨ ਲਓ ਕਿ ਮਿਲਿਆ ਵੀ ਇਕੱਲਾ ਸੀ ਜਾਂ ਕੌਣ ਸੀਗਾ ਜੀ।
ਤੇ ਇਹ ਆਪਣਾ ਕਿੰਨੇ ਭੈਣ ਭਰਾ ਸੀ?
ਮੁੰਡਾ ਇਕੱਲਾ ਹੀ ਗੁਰਵਿੰਦਰ ਸਿੰਘ ਹੈ ਤੇ ਦੋ ਭੈਣਾਂ ਜੀ ਇਹਦੀਆਂ ਜੀ।
ਕੋਈ ਪੜ੍ਹਦਾ ਸੀ?
ਨਹੀਂ, ਮਿਸਤਰੀ ਦਾ, ਰਾਜਗਿਰੀ ਦਾ ਠੇਕੇਦਾਰ ਸੀਗਾ ਜੀ।
ਅੱਛਾ, ਕਿੰਨੀ ਕੁ ਉਮਰ ਸੀ?
ਇਹ 29 30 ਸਾਲ ਦੇ ਕਰੀਬ ਸੀਗੇ ਜੀ।
ਵਿਆਹ ਹੋਇਆ?
ਨਹੀਂ, ਦੂਜਾ ਮੈਡਲ ਸੀ ਜੀ।
ਕੀ ਮੰਗ ਕੀ ਕਰਦੇ ਹੋ?
ਮੰਗ ਬਸ ਗਰੀਬ ਪਰਿਵਾਰ ਹੈ, ਇਨਸਾਫ ਮਿਲਣਾ ਚਾਹੀਦਾ ਜੀ ਜੋ ਜੀ।
ਇਹ ਜੀ ਮੇਰਾ ਹੀ ਹੈਗਾ ਭੂਆ ਦਾ ਪੋਤਰਾ। ਇਹ ਆਪਣੀ ਮੰਮੀ ਦਾ ਆਪਰੇਸ਼ਨ ਹੈ, ਬਠਿੰਡੇ ਦਾਖਲ ਸੀ, ਉੱਥੋਂ ਆ ਰਹੇ ਸੀਗੇ। ਮਖੂ ਮੋਟਰਸਾਈਕਲ ਜਮ੍ਹਾਂ ਕਰਾਏ, ਬੱਸ ਤੋਂ ਉਤਰੇ ਸੀ, ਦੋਨੇ ਜਣੇ ਆ ਰਹੇ ਸੀ ਤੇ ਮੈਨੂੰ ਲੱਗਾ ਪਤਾ, ਫੋਨ ਆਇਆ, ਉਹਨਾਂ ਦਾ ਐਕਸੀਡੈਂਟ ਹੋ ਗਿਆ ਕਾਰ ਨਾਲ।
ਕਾਰ ਨਾਲ?
ਹਾਂਜੀ।
ਕੋਈ ਕਾਰ ਵਾਲੇ ਦਾ ਪਤਾ ਲੱਗਿਆ ਕੌਣ ਸੀਗਾ?
ਹਾਂਜੀ, ਬਾਅਦ ਚ ਪਤਾ ਲੱਗ ਗਿਆ ਸੀ ਕਾਰ ਵਾਲੇ ਦਾ, ਉਹ ਮੱਲਾਂ ਵਾਲੇ ਦਾ ਹੀ ਆ, i20 ਗੱਡੀ ਆ।
ਦੋਨਾਂ ਦੀ ਮੌਤ ਹੋ ਗਈ?
ਹਾਂਜੀ, ਦੋਨਾਂ ਦੀ ਮੌਕੇ ਤੇ ਹੋਈ।
ਕਿੰਨੇ ਜਿਹੜਾ ਮੁੰਡਾ ਸੀਗਾ, ਕਿੰਨੇ ਭੈਣ ਭਰਾ ਸੀ?
ਇਹ ਜੀ ਦੋ ਭੈਣਾਂ, ਇੱਕ ਭਰਾ, ਇਕੱਲਾ ਇਕੱਲਾ ਮੁੰਡਾ।
ਕੱਲਾ ਕੱਲਾ ਭਰਾ?
ਹਾਂਜੀ, ਇਕੱਲਾ ਇਕੱਲਾ ਭਰਾ।
ਤੇ ਕੁੜੀ?
ਕੁੜੀ ਮਾਸੀ ਦੀ ਲੜਕੀ ਸੀ, ਉਹ ਆਪਣੇ ਇੱਥੋਂ ਲੋਹੀਆਂ ਤੋਂ ਆ, ਉੱਥੋਂ ਆ ਰਹੇ ਸੀ ਦੋਨੇ ਤੇ ਇਹਨਾਂ ਕਿਹਾ ਚੱਲ ਭੈਣ ਤੈਨੂੰ ਸਵੇਰੇ ਭੇਜ ਦਾਂਗੇ, ਚੱਲ ਆਪਾਂ ਇੱਥੇ ਰਹਿ ਪੈਂਦੇ ਮੱਲਾਂ ਵਾਲੇ। ਤੇ ਉੱਥੋਂ ਆ ਰਹੇ ਸੀਗੇ, ਸੁਧਾਰੇ ਤੋਂ ਪਿੱਛੇ ਮੱਲੂ ਵਾਲੇ ਉਹਨਾਂ ਦਾ ਐਕਸੀਡੈਂਟ ਹੋ ਗਿਆ।
ਕੀ ਮੰਗ ਕੀ ਕਰਦੇ ਹੋ?
ਇਨਸਾਫ ਮੰਗਦੇ ਸੀ ਜੀ। ਘਰ ਵਿਹਲਾ ਕਰਤਾ ਸਾਡਾ ਵੀ।
ਇਹ ਨਾ ਸੁਧਾਰੇ ਤੋਂ ਥੋੜਾ ਜਿਹਾ ਅੱਗੇ ਕਿਲੋਮੀਟਰ ਤੇ ਕਾਰ ਸੀ ਬਹੁਤ ਓਵਰ ਸਪੀਡ ਤੇ। ਇਹ ਅੱਗੋਂ ਮੋਟਰਸਾਈਕਲ ਤੇ ਆ ਰਹੇ ਸੀ ਮਖੂ ਵੱਲੋਂ, ਜਿਹੜੀ ਉਹ ਸਿੱਧੀ ਕਾਰ ਵੱਜੀ ਵਿੱਚ ਤੇ ਇਹ ਦੋ, ਇੱਕ ਮੁੰਡੇ ਦੀ ਤੇ ਇੱਕ ਉਹਦੀ ਸਿਸਟਰ ਮਾਸੀ ਦੀ ਕੁੜੀ, ਉਹਨਾਂ ਦੋਵਾਂ ਦੀ ਡੈਥ ਹੋ ਗਈ। ਤੇ ਹੁਣ ਅਸੀਂ ਪੋਸਟਮਾਰਟਮ ਕਰਾਉਣ ਲੱਗੇ ਹਾਂ, ਮੁਕੱਦਮਾ ਦਰਜ ਕਰਤਾ।
ਤੇ ਗੱਡੀ ਵਾਲੇ ਦਾ ਪਤਾ ਲੱਗਾ?
ਗੱਡੀ ਵਾਲੇ ਤਾਂ ਪਤਾ ਲੱਗ ਗਿਆ ਜੀ।
ਮਾਮਲਾ ਦਰਜ ਹੋ ਗਿਆ?
ਹਾਂਜੀ।
ਮਾਮਲਾ ਦਰਜ ਹੋ ਗਿਆ ਜੀ?
ਹੋ ਜਾਏਗੀ, ਹੋ ਜਾਏਗੀ।